ਅੱਜ ਕਰ ਰਹੇ ਆ, ਫਿਰੌਤੀਆਂ ਲਈ ਜਾਂਦੇ ਆ, ਬੈਂਕ ਲੁੱਟੇ ਜਾ ਰਹੇ। ਮੈਂ ਅਬੋਹਰ ਗਿਆ, ਕਈ ਮੈਨੂੰ ਵਪਾਰੀ ਮਿਲੇ ਜਿਨ੍ਹਾਂ ਨੇ 10-10, 20-20 ਲੱਖ ਦੇ ਕੇ ਮਸਾਂ ਖਹਿੜਾ ਛੁਡਾਇਆ। ਥਰਮਲ ਪਲਾਂਟ, ਬਿਜਲੀ 24 ਘੰਟੇ। ਪਹਿਲੇ ਮੱਛਰ ਖਾ ਜਾਂਦੇ ਸੀ ਤੁਹਾਨੂੰ ਗਰਮੀਆਂ 'ਚ, ਤੇ ਹੁਣ ਵੀ ਖਾਣਗੇ ਪਹਿਲੀ ਤਰੀਕ ਦੇ ਬਾਅਦ, ਕਿਉਂਕਿ ਬਿਜਲੀ ਹੁਣ ਇਹਨਾਂ ਕੋਲੇ ਘੱਟ ਹੋ ਗਈ ਹੈ, ਕਿਉਂਕਿ ਪਿਛਲੇ 7 ਸਾਲ ਕੋਈ ਨਵਾਂ ਥਰਮਲ ਪਲਾਂਟ ਨਹੀਂ ਬਣਾਇਆ। ਮੰਗ ਵੱਧ ਗਈ ਹੈ। ਐਤਕੀਂ ਇਲੈਕਸ਼ਨ ਤੱਕ ਤਾਂ ਇਹਨਾਂ ਨੇ ਖਰੀਦ ਖਰੂਦ ਕੇ ਰੱਖੀ ਹੈ। 2 ਤਰੀਕ ਦੇ ਬਾਅਦ ਦੇਖਿਓ ਕਿਵੇਂ ਕੀ ਹੁੰਦਾ। ਮੈਨੂੰ ਲੱਗਦਾ ਸਾਰੇ ਹਿੰਦੁਸਤਾਨ ਦੇ ਮੱਛਰ ਇੱਥੇ ਹੀ ਆ ਜਾਣਗੇ ਤੁਹਾਡੇ ਕੋਲੇ। ਇਸ ਕਰਕੇ ਆਹ ਜਿਹੜਾ ਇਲਾਕਾ ਹੈ, ਇੱਕ ਬਹੁਤ ਵੱਡਾ ਤੁਹਾਡੇ ਨਾਲ ਇੱਕ ਹੋਰ ਧੋਖਾ ਹੋਣ ਲੱਗਿਆ। ਪਹਿਲੇ ਆਪਣਾ ਪਾਣੀ ਕਾਂਗਰਸ ਨੇ ਰਾਜਸਥਾਨ ਨੂੰ ਦੇਤਾ। ਤੁਸੀਂ ਜਾਣਦੇ ਹੋ, ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਆ, ਉਹ ਪਾਣੀ ਦਾ ਹੱਕ ਉਸੇ ਸੂਬੇ ਦਾ ਹੈ। ਜਮਨਾ ਹਰਿਆਣੇ ਵਿੱਚ ਦੀ ਟੱਪਦੀ ਹੈ, ਕੀ ਆਪਾਂ ਨੂੰ ਦਿੰਦੇ ਆ ਪਾਣੀ ਉੱਥੋਂ ਦਾ? ਨਹੀਂ। ਆਪਣੇ ਬਿਆਸ ਸਤਲੁਜ ਆਪਣੇ ਤੋਂ ਟੱਪਦੀ ਹੈ। 1955 ਵਿੱਚ ਕਾਂਗਰਸ ਦਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਸੀ, ਉਹਨਾਂ ਨੇ ਰਾਜਸਥਾਨ ਦੇ ਇਲੈਕਸ਼ਨ ਜਿੱਤਣਾ ਸੀ। ਗੁਲਜ਼ਾਰੀ ਲਾਲ ਨੰਦੇ ਨੂੰ ਬੁਲਾ ਕੇ ਇੱਕ ਦਸਤਖਤ ਨਾਲ ਅੱਧਾ ਪਾਣੀ ਪੰਜਾਬ ਦਾ ਸਤਲੁਜ ਤੇ ਬਿਆਸ ਦਾ ਰਾਜਸਥਾਨ ਨੂੰ ਦੇਤਾ, ਰਾਜਸਥਾਨ ਕਨਾਲ ਲਈ। ਉਹਦੇ ਬਾਅਦ ਫਿਰ ਤੋਂ ਕਾਂਗਰਸ ਦਾ ਰਾਜ ਆਇਆ, ਜਿਹੜਾ ਬਾਕੀ ਅੱਧਾ ਬਚਿਆ ਸੀ ਉਹਦਾ ਅੱਧਾ ਹਰਿਆਣੇ ਨੂੰ ਦੇਤਾ। ਆ ਤਾਂ ਅਕਾਲੀ ਦਲ ਨੇ ਮੋਰਚੇ ਲਾ ਕੇ ਜੇਲ੍ਹਾਂ ਗਏ ਤੇ ਬਚਾ ਲਿਆ, ਨਹੀਂ ਤਾਂ ਆ ਵੀ ਗਿਆ ਸੀ ਕੰਮ। ਤੇ ਹੁਣ ਕੀ ਕਰਨ ਲੱਗੇ ਆ ਝਾੜੂ ਵਾਲੇ? 6 ਮਹੀਨਿਆਂ ਨੂੰ ਇਲੈਕਸ਼ਨ ਹੈ ਹਰਿਆਣੇ ਦੇ। ਕੇਜਰੀਵਾਲ ਨੇ ਭਗਵੰਤ ਮਾਨ ਨੂੰ ਕਿਹਾ ਆਪਾਂ ਇਲੈਕਸ਼ਨ ਜਿੱਤਣਾ, ਤੇ ਉੱਥੇ ਹਰਿਆਣੇ 'ਚ ਬੋਲ ਕੇ ਆਏ ਆ ਕਿ ਅਸੀਂ ਪੰਜਾਬ ਤੋਂ ਤੁਹਾਨੂੰ ਪਾਣੀ ਦੇਵਾਂਗੇ। ਅੱਜ ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ, ਆ ਜਿਹੜੇ ਨਹਿਰੀ ਪਟਵਾਰੀ ਹੈ, 400 ਨਹਿਰੀ ਪਟਵਾਰੀ ਨੂੰ ਨੌਕਰੀ ਤੋਂ ਕੱਢਤਾ। ਕਿਉਂ ਕੱਢਿਆ? ਕਿਉਂਕਿ ਉਹਨਾਂ ਨੂੰ ਕਿਹਾ ਕਿ ਤੁਸੀਂ ਲਿਖ ਕੇ ਦਿਓ ਕਿ ਟੇਲਾਂ ਉੱਤੇ ਪਾਣੀ ਪੂਰਾ ਹੈ, ਸਰਪਲਸ ਹੈ। ਉਹ ਰਿਪੋਰਟ ਉਹਨਾਂ ਨੇ ਸੁਪਰੀਮ ਕੋਰਟ ਦੇਣੀ ਸੀ ਅਗਲੇ ਮਹੀਨੇ। ਆ ਪਟਵਾਰੀਆਂ ਨੂੰ ਮੈਂ ਧੰਨਵਾਦ ਕਰਨਾ ਜਿਨ੍ਹਾਂ ਨੇ ਕਿਹਾ ਅਸੀਂ ਨਹੀਂ ਦਿੰਦੇ ਰਿਪੋਰਟ, ਕਿਉਂਕਿ ਉਹਨੂੰ ਪਤਾ ਸੀ ਜਿਸ ਦਿਨ ਉਹ ਰਿਪੋਰਟ ਦੇਤੀ, ਸੁਪਰੀਮ ਕੋਰਟ ਨੇ ਕਹਿ ਦੇਣਾ ਨਹਿਰ ਬਣਾ ਕੇ ਪਾਣੀ ਦੇ ਦਿਓ। ਫਿਰ ਉਹਨਾਂ ਨੇ ਫੌਜ ਲਾ ਕੇ ਆ ਨਹਿਰ ਬਣਾ ਦੇਣੀ ਸੀ, ਪਰ ਪਟਵਾਰੀ ਖੜੇ ਅੜੇ ਪਏ ਐ। ਆ ਤਾਂ ਕਰਤੂਤਾਂ ਤੁਹਾਡੇ ਭਗਵੰਤ ਮਾਨ ਦੀਆਂ ਤੇ ਕੇਜਰੀਵਾਲ ਦੀਆਂ। ਆਪਾਂ ਕੰਧਾਂ ਤੇ ਲਿਖ ਕੇ ਲਿਖਤਾ ਕਿ ਇੱਕ ਮੌਕਾ ਝਾੜੂ ਦੇ ਦਿਓ, ਸਾਰਿਆਂ ਨੇ ਦੇਤਾ।
ਆਪਣੇ ਆਪਣੇ ਅਕਾਲੀ ਦਲ ਤੁਹਾਡੀ ਪਾਰਟੀ ਹੈ, ਤੁਹਾਡੀ ਜਾਨ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ। ਆ 103 ਸਾਲ ਪੁਰਾਣੀ ਪਾਰਟੀ ਹੈ। ਤੁਸੀਂ ਤਜਰਬੇ ਕਰਨੇ ਛੱਡ ਦਿਓ, ਹੱਥ ਜੋੜ ਕੇ ਬੇਨਤੀ ਕਰਨਾ ਹੈ। ਤੁਹਾਡੇ ਤੋਂ ਸਿਆਣੇ ਗੁਜਰਾਤ ਦੇ ਲੋਕ ਹੈ, 35 ਸਾਲ ਹੋ ਗਏ ਬੀਜੇਪੀ ਨੂੰ ਵੋਟਾਂ ਪਾਉਂਦੇ, ਮੋਦੀ ਨੂੰ ਵੋਟਾਂ ਪਾਉਂਦੇ। ਕਿਉਂ? ਉਹਨਾਂ ਨੂੰ ਪਤਾ ਹੈ ਕਿ ਸਾਰਾ ਕੁਝ ਮਿਲਦਾ ਹੀ, ਦਿੰਦਾ ਹੀ ਮੋਦੀ ਹੈ। ਆਪਾਂ ਕਿਉਂ ਤਜਰਬੇ ਕਰੀਏ? ਆਹ ਝਾੜੂ ਵਾਲੇ ਵੀ ਉੱਥੇ ਗਏ ਸੀ, ਉੱਥੇ ਵੋਟਾਂ ਮੰਗਣ ਗਏ ਸੀ, ਉਹਨਾਂ ਨੂੰ ਛਿੱਤਰ ਮਾਰ ਕੇ ਭਜਾਇਆ। ਤੇ ਇੱਥੇ ਸਾਰਾ ਕੁਝ ਪੰਜਾਬ ਵਿੱਚ ਬਣਾਉਣ ਵਾਲਾ ਅਕਾਲੀ ਦਲ, ਸਹੂਲਤਾਂ ਦੇਣ ਵਾਲਾ ਅਕਾਲੀ ਦਲ, ਪਰ ਆਪਾਂ ਜਿਹੜਾ ਆਉਂਦਾ ਉਹਨੂੰ ਕਹਿੰਦਾ ਤੂੰ ਵੀ ਲੈ ਲੈ ਮੌਕਾ, ਤੂੰ ਵੀ ਲੈ ਲੈ ਮੌਕਾ। 10 ਸਾਲ ਖਰਾਬ ਹੋ ਗਏ ਤੁਹਾਡੇ, 10 ਸਾਲ। 20 ਸਾਲ ਵਾਲਾ 30 ਸਾਲ ਦਾ ਹੋ ਗਿਆ, 30 ਸਾਲ ਵਾਲਾ 40 ਸਾਲ ਦਾ ਹੋ ਗਿਆ, ਤੇ ਆਪਾਂ ਹਲੇ ਵੀ ਨਹੀਂ ਕਰਦੇ ਤਜਰਬਾ। ਹੁਣ ਕਦੋਂ ਰੋਕੋਗੇ? ਜਦੋਂ ਪਾਣੀ ਉੱਤੋਂ ਹੀ ਟੱਪ ਗਿਆ, ਸਾਰਾ ਬਰਬਾਦ ਕਰਤਾ ਪੰਜਾਬ। ਇਸ ਕਰਕੇ ਬੇਨਤੀ ਕਰਨਾ ਆ, ਪਾਰਲੀਮੈਂਟ ਇਲੈਕਸ਼ਨ ਵਿੱਚ ਲੜਾਈ ਜਿਹੜੀ ਲੜ ਰਹੇ ਆ, ਇੱਕ ਪਾਸੇ ਅਕਾਲੀ ਦਲ, ਇਕੱਲਾ ਅਕਾਲੀ ਦਲ, ਕਿਸੇ ਦੀ ਲੋੜ ਨਹੀਂ ਸਾਨੂੰ, ਸਾਨੂੰ ਇਕੱਲੇ ਤੁਹਾਡੇ ਆਸ਼ੀਰਵਾਦ ਦੀ ਲੋੜ ਹੈ। ਅਸੀਂ ਲੜ ਰਹੇ ਹਾਂ ਦਿੱਲੀ ਵਾਲੀਆਂ ਪਾਰਟੀਆਂ ਦੇ ਖਿਲਾਫ, ਜਿਹੜੀ ਇੱਥੇ ਇਕੱਲੇ ਲੁੱਟਣ ਆਉਂਦੀਆਂ। ਇਸ ਕਰਕੇ ਬੇਨਤੀ ਕਰਨਾ ਬੱਲੂਆਣੇ ਹਲਕੇ ਵਾਲਿਓ, ਮੈਨੂੰ ਤੁਹਾਡੇ ਤੇ ਮਾਣ ਹੈ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਗੁਆਂਢ 'ਚ ਆਪਾਂ ਬੈਠੇ ਹਾਂ, ਸਰਕਾਰ ਆ 13 ਦੀਆਂ 13 ਸੀਟਾਂ ਜਿਤਾ ਦਿਓ। ਜਿਹੋ ਜਿਹਾ ਮਾਹੌਲ ਹੈ ਬਣ ਰਿਹਾ, ਲੋਕੀ ਅੱਕੇ ਪਏ ਐ। ਆ ਝਾੜੂ ਵਾਲਿਆਂ ਤੋਂ ਤਜਰਬੇ ਤੋਂ ਦੁਖੀ ਹੋਏ ਪਏ ਐ, ਕਾਂਗਰਸ ਦੇ ਤਜਰਬੇ ਤੋਂ ਦੁਖੀ ਹੋਏ ਪਏ ਐ। ਇਸ ਕਰਕੇ ਬੇਨਤੀ ਕਰਦਾ ਬੌਬੀ ਮਾਨ ਜੀ, ਜਿਹੜੇ ਬੜੇ ਨੇਕ ਇਨਸਾਨ ਆ, ਬੜੇ ਮਿਹਨਤੀ ਹੈ, ਉਸ ਇਨਸਾਨ ਦੇ ਬੇਟੇ ਹੈ ਜ਼ੋਰਾ ਸਿੰਘ ਮਾਨ, ਜਿਹੜੇ ਡਾਂਗ ਵਾਂਗੂ ਲੋਕਾਂ ਨਾਲ ਖੜਦਾ ਸੀ, ਤੁਹਾਡੀ ਲੜਾਈ ਲੜਦਾ ਸੀ, ਵਰਕਰਾਂ ਦੀ ਲੜਾਈ ਲੜਦਾ ਸੀ, ਲਗਾਤਾਰ 3 ਵਾਰ ਮੈਂਬਰ ਪਾਰਲੀਮੈਂਟ ਬਣੇ ਆ। ਦੇਖੋ ਉਹਨਾਂ ਪਰਿਵਾਰ ਤੋਂ ਉਹਨਾਂ ਦਾ ਬੇਟਾ ਅੱਜ ਲੜ ਰਿਹਾ। ਉਹ ਜਿਹੀ ਮੈਂ ਦੇਖਿਆ ਸਾਰੀਆਂ ਕੁਆਲਿਟੀ ਜ਼ੋਰਾ ਸਿੰਘ ਮਾਨ ਦੀ ਬੌਬੀ ਜੀ ਵਿੱਚ ਹੈ। ਤੋ ਇਸ ਕਰਕੇ ਘੁਡਿਆਰਾ ਸਾਹਿਬ ਆਪਣੀ ਸਾਰੀ ਟੀਮ ਆਪਣੀ ਸਾਰੀ ਲੱਗੀ ਹੈ ਤੇ ਮੈਨੂੰ ਪੂਰਾ ਖੁਸ਼ੀ ਹੋਈ ਅੱਜ ਐਡਾ ਵੱਡਾ ਠਾਠਾ ਮਾਰਦਾ ਇਕੱਠ ਦੇਖ ਕੇ। ਤੇ ਮੈਨੂੰ ਪੂਰੀ ਉਮੀਦ ਹੈ ਬੱਲੂਆਣੇ ਵਾਲਿਓ, ਜੇ ਮੈਨੂੰ 40,000 ਤੇ ਜਿਤਾਇਆ ਸੀ ਤੁਸੀਂ, ਟਪਾਉਂਗੇ ਉਦੋਂ ਟਪਾ ਦਿਓ। ਤੇ ਨਾਲੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਔਖੇ ਸੌਖੇ 2.5 ਸਾਲ ਬਾਅਦ ਸਰਕਾਰ ਬਣਾ ਦਿਓ, ਤੁਸੀਂ ਪਛਾਣ ਨਹੀਂ ਸਕੋਗੇ ਬੱਲੂਆਣੇ ਵਾਲਿਓ, ਪਛਾਣ ਨਹੀਂ ਸਕੋਗੇ।